ਦੁਪਹਿਰ ਦਾ ਸਮਾਂ ਹੈ। ਪਿੰਡ ਝਬਾਲ ਦੇ ਸਾਰੇ ਇਲਾਕੇ ਦੇ ਵਿੱਚ ਸ਼ਾਂਤੀ ਫੈਲੀ ਹੈ, ਜਿੱਥੇ ਇਸ ਤਪਦੀ ਗਰਮੀ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਵਿੱਚ ਬਹੁਤ ਘੱਟ ਸੰਗਤ ਹੁੰਦੀ ਹੈ। ਅੱਜ ਹਜ਼ਾਰਾਂ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਟੈਂਟਾਂ ਅਤੇ ਹਾਲ ਦੇ ਵਿੱਚ ਬੈਠਾ ਹੈ। ਬਾਹਰ ਮਹਿੰਗੀਆਂ ਆਲੀਸ਼ਾਨ ਗੱਡੀਆਂ ਦੀਆਂ ਲਾਈਨਾਂ ਲੱਗੀਆਂ ਹਨ। ਸੰਗਤ ਲੰਗਰ ਛਕਣ ਦੇ ਵਿੱਚ, ਲੰਗਰ ਵਰਤਾਉਣ ਦੇ ਵਿੱਚ ਵਿਅਸਤ ਹੈ। ਸਾਰੇ ਪਾਸੇ ਕੀਰਤਨ ਦੀ ਮਿੱਠੀ ਧੁਨ ਸੁਣਾਈ ਦੇ ਰਹੀ ਹੈ। ਅੱਜ ਪਿੰਡ ਦੇ ਪੂਰਵ ਸਰਪੰਚ ਬਾਬਾ ਗੁਰਮੇਲ ਸਿੰਘ, 115 ਕਿੱਲੇ ਜ਼ਮੀਨ ਦੇ ਮਾਲਕ, ਜੋ ਕਿ ਕੁਝ ਦਿਨ ਪਹਿਲਾਂ ਅਕਾਲ ਚਲਾਣਾ ਕਰ ਗਏ ਸੀ, ਉਹਨਾਂ ਦੀ ਅੰਤਮ ਅਰਦਾਸ ਦਾ ਸਮਾਂ ਹੈ। ਦੂਰੋਂ ਨੇੜੋਂ ਕਈ ਮੰਤਰੀ, ਐਮਐਲਏ, ਸਰਪੰਚ ਅਤੇ ਕਈ ਆਸ-ਪਾਸ ਦੇ ਪਿੰਡਾਂ ਦੇ ਲੋਕ, ਉਹਨਾਂ ਦੇ ਰਿਸ਼ਤੇਦਾਰ ਇਸ ਦੁੱਖ ਦੀ ਘੜੀ ਦੇ ਵਿੱਚ ਆਏ ਹਨ। ਲੇਕਿਨ ਚਰਚਾ ਦਾ ਵਿਸ਼ਾ ਸਿਰਫ ਗੁਰਮੇਲ ਸਿੰਘ ਅਤੇ ਉਹਨਾਂ ਦਾ ਅਕਾਲ ਚਲਾਣਾ ਨਹੀਂ ਹੈ। ਦਰਅਸਲ ਇੱਥੇ ਤਾਂ ਬਹਿਸ ਕਿਸੇ ਹੋਰ ਗੱਲ ਦੀ ਚੱਲ ਰਹੀ ਹੈ। ਸਾਰੇ ਜਣੇ ਹੈਰਾਨ ਹਨ। ਕਈ ਲੋਕ ਗੁਰਮੇਲ ਸਿੰਘ ਦੀ ਵਸੀਅਤ ਦੇ ਪੱਖ ਦੇ ਵਿੱਚ ਬੋਲੇ ਹਨ ਕਿ ਗੁਰਮੇਲ ਸਿੰਘ ਨੇ ਬਹੁਤ ਸਹੀ ਕੀਤਾ ਹੈ, ਲੇਕਿਨ ਕਈ ਲੋਕ ਬੜੇ ਖਿਲਾਫ ਹਨ। ਨਹੀਂ, ਇਹ ਤਾਂ ਉਹਨਾਂ ਦੇ ਆਪਣੇ ਪੁੱਤਰਾਂ ਨਾਲ ਬੜਾ ਅਨਿਆਂ ਹੈ, ਬੜਾ ਗਲਤ ਕੀਤਾ ਹੈ। ਕੋਈ ਪਿਤਾ ਆਪਣੇ ਪੁੱਤਰਾਂ ਦੇ ਲਈ ਭਲਾ ਅਜਿਹਾ ਕਿਵੇਂ ਕਰ ਸਕਦਾ ਹੈ? ਦਰਅਸਲ ਗੁਰਮੇਲ ਸਿੰਘ ਨੇ ਆਪਣੀ 115 ਕਿੱਲੇ ਦੀ ਵੱਡੀ ਜ਼ਮੀਨ ਤੋਂ ਵਿੱਚੋਂ ਪੂਰੇ 100 ਕਿੱਲੇ ਆਪਣੇ ਸ੍ਰੀ ਜੀਤ ਸਿੰਘ ਦੇ ਨਾਮ ਲਵਾ ਦਿੱਤੇ ਹਨ ਅਤੇ ਬਾਕੀ ਬਚੇ 15 ਕਿੱਲਿਆਂ ਦੇ ਵਿੱਚੋਂ ਆਪਣੇ ਤਿੰਨ ਬੇਟਿਆਂ ਨੂੰ ਹਿੱਸਾ ਦਿੱਤਾ ਹੈ। ਬੜੇ ਹੈਰਾਨ ਹਨ ਜਦੋਂ ਮੁੰਡਿਆਂ ਨੂੰ ਪਤਾ ਲੱਗਿਆ ਵੀ ਸਾਡੇ ਬਾਪੂ ਨੇ ਤਾਂ ਸਾਡੇ ਹਿੱਸੇ ਦੀ ਜ਼ਮੀਨ ਸੀਰੀ ਨੂੰ ਦੇ ਦਿੱਤੀ ਹੈ। ਬੜੇ ਹੈਰਾਨ ਹਨ। ਦਰਬਾਰ ਸਾਹਿਬ ਦੇ ਵਿੱਚ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਜਿੱਥੇ ਕੀਰਤਨ ਚੱਲ ਰਿਹਾ ਹੈ, ਉਸ ਜ਼ਮੀਨ ਦੀਆਂ ਵੰਡ ਦੀਆਂ ਚਰਚਾਵਾਂ ਸਭ ਪਾਸੇ ਹੋ ਰਹੀਆਂ ਹਨ। ਸ੍ਰੀ ਜੀਤ ਸਿੰਘ ਅੱਗੇ ਬਾਪੂ ਗੁਰਮੇਲ ਸਿੰਘ ਦੀ ਫੋਟੋ ਦੇ ਬਿਲਕੁਲ ਕੋਲ ਬੈਠਾ ਹੈ। ਅੱਖਾਂ ਦੇ ਵਿੱਚ ਹੰਝੂ ਹਨ, ਲੇਕਿਨ ਮਨ ਦੇ ਵਿੱਚ ਕੁਝ ਹੋਰ ਚੱਲ ਰਿਹਾ ਹੈ, ਜਿਵੇਂ ਕੋਈ ਵੱਡੀ ਸਕੀਮ ਲਾਉਣ ਦੀ ਤਿਆਰੀ ਦੇ ਵਿੱਚ ਹੋਵੇ, ਜਿਵੇਂ ਕੋਈ ਵੱਡਾ ਫੈਸਲਾ ਸੁਣਾਉਣ ਜਾ ਰਿਹਾ ਹੋਵੇ, ਜਿਵੇਂ ਬਸ ਇਸ ਅਰਦਾਸ ਤੋਂ ਬਾਅਦ ਉਸਨੇ ਕੋਈ ਅਜਿਹੀ ਅਨਾਉਂਸਮੈਂਟ ਕਰਨੀ ਹੈ ਵੀ ਕੱਲਾ ਕੱਲਾ ਹਿੱਲ ਜਾਵੇਗਾ, ਕੱਲੇ ਕੱਲੇ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਵੇਗੀ। ਤਿੰਨੋਂ ਮੁੰਡੇ ਜੋ ਕਿ ਜੀਤ ਦੇ ਪਿਛਲੀ ਸਾਈਡ ਬੈਠੇ ਹਨ, ਅਚਾਨਕ ਹੀ ਉਹਨਾਂ ਨੂੰ ਵੀ ਅਹਿਸਾਸ ਹੋ ਜਾਂਦਾ ਹੈ, ਇੱਥੇ ਕੁਝ ਨਾ ਕੁਝ ਅਜੀਬ ਹੋਣ ਵਾਲਾ ਹੈ, ਇੱਥੇ ਸਾਰਾ ਕੁਝ ਸਹੀ ਨਹੀਂ ਲੱਗ ਰਿਹਾ। ਪਹਿਲਾਂ ਤਾਂ ਸਾਡੇ ਬਾਪੂ ਨੇ ਸਾਡੇ ਹਿੱਸੇ ਦੀ ਜ਼ਮੀਨ, ਸਾਡਾ ਹਿੱਸਾ ਇਸ ਜੀਤ ਦੇ ਨਾਮ, ਜੋ ਕਿ ਸਿਰਫ ਇੱਕ ਸੀਰੀ ਨੌਕਰ ਹੈ, ਇਸ ਦੇ ਹਿੱਸੇ ਲਵਾ ਦਿੱਤਾ। ਉਤੋਂ ਹੁਣ ਇਹ ਸਾਡੇ ਸਾਹਮਣੇ ਬੈਠਾ ਹੈ, ਸਾਡੇ ਸੁਪਨਿਆਂ ਦਾ ਕੀ ਹੋਵੇਗਾ? ਅਸੀਂ ਬਾਹਰ ਜਾਣਾ ਸੀ, ਆਪਣਾ ਕਰਜ਼ਾ ਲਾਹੁਣਾ ਸੀ, ਆਪਣੀਆਂ ਮਹਿੰਗੀਆਂ ਖਵਾਇਸ਼ਾਂ ਪੂਰੀਆਂ ਕਰਨੀਆਂ ਸਨ, ਕਿੰਨਾ ਸਮਾਂ ਬਾਪੂ ਦੇ ਜਾਣ ਦਾ ਇੰਤਜ਼ਾਰ ਕੀਤਾ, ਹੁਣ ਬਾਪੂ ਗਿਆ ਹੈ ਅਤੇ ਸਾਡੀਆਂ ਖਵਾਇਸ਼ਾਂ ਤਾਂ ਪੂਰੀਆਂ ਵਿਚਾਲੇ ਮਰ ਗਈਆਂ ਹਨ ਕਿ ਹੁਣ ਇਹ ਸਾਡੇ ਘਰ ਤੇ ਵੀ ਕਬਜ਼ਾ ਕਰੇਗਾ। ਲੇਕਿਨ ਜਿਵੇਂ ਹੀ ਅਰਦਾਸ ਪੂਰੀ ਹੋਈ, ਕੀਰਤਨ ਦੀ ਸਮਾਪਤੀ ਹੋਈ ਹੈ, ਮਾਈਕ ਜੀਤ ਸਿੰਘ ਦੇ ਯਾਨੀ ਸੀਰੀ ਜੀਤ ਦੇ ਹੱਥ ਦੇ ਵਿੱਚ ਆਇਆ ਹੈ। ਅਜਿਹਾ ਕੁਝ ਬੋਲ ਦਿੱਤਾ ਹੈ ਵੀ ਕੱਲੇ ਕੱਲੇ ਦੇ ਹੋਸ਼ ਉੱਡ ਗਏ ਹਨ। ਸਾਰੇ ਆਪਣੀ ਜਗ੍ਹਾ ਤੋਂ ਖੜੇ ਹੋ ਗਏ ਹਨ। ਕਈਆਂ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਗਏ ਹਨ, ਕਈ ਲੋਕ ਜੈਕਾਰੇ ਛੱਡਣ ਲੱਗੇ ਹਨ। ਅਜਿਹਾ ਕੀ ਬੋਲ ਦਿੱਤਾ ਜੀਤ ਨੇ? ਆਖਿਰਕਾਰ ਕਿਉਂ ਆਪਣੇ ਤਿੰਨ ਮੁੰਡਿਆਂ ਨੂੰ ਛੱਡ ਕੇ ਇੱਕ ਸੀਰੀ ਦੇ ਨਾਮ ਲਵਾ ਦਿੱਤੀ ਪੂਰੇ 100 ਕਿੱਲਾ ਜ਼ਮੀਨ? ਕੌਣ ਸੀ ਇਹ ਸੀਰੀ ਜੀਤ? ਆਖਿਰਕਾਰ ਕੀ ਇਸ ਨੇ ਕੋਈ ਵੱਡਾ ਧੋਖਾ ਕੀਤਾ ਸੀ ਜਾਂ ਇਸ ਦੇ ਪਿੱਛੇ ਦੀ ਵਜ੍ਹਾ ਕੋਈ ਹੋਰ ਹੈ? ਜਾਣ ਕੇ ਤੁਹਾਡੇ ਵੀ ਉੱਡ ਜਾਣਗੇ ਹੋਸ਼। ਬਣੇ ਰਹੋ ਜੀ video ਦੇ ਅੰਤ ਤੱਕ। ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਬੇਨਤੀ ਹੈ ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ video ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਆਓ ਬਿਨਾਂ ਦੇਰ ਕੀਤਿਆਂ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਇਹ ਬੜੀ ਖਾਸ video. ਬਾਬਾ ਗੁਰਮੇਲ ਸਿੰਘ ਇੱਕ ਮਿਹਨਤੀ ਸੱਚੇ ਕਿਸਾਨ ਸਨ। ਉਹਨਾਂ ਦੇ ਪਿਤਾ ਦੇ ਕੋਲ ਕੋਈ ਬਹੁਤੀ ਜ਼ਮੀਨ ਨਹੀਂ ਸੀ, ਸਿਰਫ 5 ਕਿੱਲਿਆਂ ਦਾ ਛੋਟਾ ਟੱਕ ਜਿਸ ਤੇ ਉਹਨਾਂ ਦੇ ਪਰਿਵਾਰ ਦਾ ਗੁਜ਼ਾਰਾ ਸੀ। ਗੁਰਮੇਲ ਸਿੰਘ ਬਚਪਨ ਤੋਂ ਹੀ ਆਪਣੇ ਪਿਤਾ ਦੇ ਨਾਲ ਖੇਤਾਂ ਦੇ ਵਿੱਚ ਕੰਮ ਕਰਦੇ। ਉਹਨਾਂ ਨੇ ਕਦੇ ਵੀ ਕੋਈ ਸ਼ੌਂਕ ਨਹੀਂ ਪਾਲਿਆ, ਸਿਰਫ ਇੱਕ ਸੁਪਨਾ ਵੀ ਆਪਣੀ ਜ਼ਮੀਨ ਨੂੰ ਵਧਾਉਣਾ ਹੈ। ਉਹਨਾਂ ਦੀਆਂ ਉਂਗਲਾਂ ਦੀਆਂ ਗੰਢਾਂ, ਉਹਨਾਂ ਦੇ ਮੱਥੇ ਤੇ ਪਸੀਨੇ ਦੀਆਂ ਬੂੰਦਾਂ ਅਤੇ ਉਹਨਾਂ ਦੇ ਚਿਹਰੇ ਦੀਆਂ ਝੁਰੜੀਆਂ ਇਸ ਗੱਲ ਦਾ ਵੱਡਾ ਸਬੂਤ ਸਨ ਵੀ ਉਹਨਾਂ ਨੇ ਕਿੰਨੀ ਮਿਹਨਤ ਕੀਤੀ। ਨੌਜਵਾਨ ਗੁਰਮੇਲ ਸਿੰਘ ਰਾਤ ਨੂੰ ਚੰਨ ਦੀ ਰੋਸ਼ਨੀ ਦੇ ਵਿੱਚ ਪਸੀਨੇ ਨਾਲ ਭਿੱਜਿਆ ਰਹਿੰਦਾ। ਉਹਨਾਂ ਦੇ ਪਿਤਾ ਉਹਨਾਂ ਨੂੰ ਕਹਿੰਦੇ ਸਨ ਵੀ ਪੁੱਤਰਾ, ਹੁਣ ਤਾਂ ਆਰਾਮ ਕਰ ਲੈ, ਸਵੇਰ ਦੀ ਰਾਤ ਹੋ ਗਈ ਹੈ। ਗੁਰਮੇਲ ਸਿੰਘ ਦਾ ਜਵਾਬ ਆਂਦਾ, ਨਾ ਬਾਪੂ, ਸਾਡੇ ਸੁਪਨੇ ਅਜੇ ਵੱਡੇ ਹਨ। ਜਦੋਂ ਤੱਕ ਮੈਂ ਆਪਣੇ ਪਿਤਾ ਦੀ ਜ਼ਮੀਨ ਨੂੰ ਦੁੱਗਣਾ ਫਿਰ ਚੌਗਣਾ ਨਹੀਂ ਕਰ ਲੈਂਦਾ, ਮੈਂ ਆਰਾਮ ਨਹੀਂ ਕਰਾਂਗਾ। ਉਸ ਸਮੇਂ ਪਿੰਡ ਦੇ ਵਿੱਚ ਜ਼ਮੀਨ ਬਹੁਤ ਮਹਿੰਗੀ ਸੀ। ਜ਼ਮੀਨ ਖਰੀਦਣ ਦੇ ਲਈ ਗੁਰਮੇਲ ਸਿੰਘ ਨੇ ਕਈ ਸਾਲਾਂ ਤੱਕ ਮਿਹਨਤ ਕੀਤੀ, ਖੂਨ ਪਸੀਨਾ ਇੱਕ ਕੀਤਾ ਅਤੇ ਫਿਰ ਵੀ ਉਸਨੇ ਹੌਸਲਾ ਨਹੀਂ ਛੱਡਿਆ। ਉਸਨੇ ਕਈ ਵਾਰ ਭੁੱਖੇ ਰਹਿ ਕੇ ਵੀ ਆਪਣੇ ਸੁਪਨਿਆਂ ਨੂੰ ਪੂਰਾ ਕੀਤਾ। ਐਸੇ ਤਰ੍ਹਾਂ ਸਾਲਾਂ ਬੱਧੀ ਮਿਹਨਤ ਕਰਕੇ ਉਹਨਾਂ ਨੇ ਇਸ 5 ਕਿੱਲੇ ਤੋਂ ਲਗਭਗ 100 ਕਿੱਲਾ ਜ਼ਮੀਨ ਬਣਾ ਲਈ। ਉਹ ਇੱਕ ਵੱਡੇ ਜ਼ਿਮੀਂਦਾਰ ਬਣ ਗਏ, ਪਰ ਉਹਨਾਂ ਦੇ ਸੁਪਨੇ ਟੁੱਟਣੇ ਵੀ ਸ਼ੁਰੂ ਹੋ ਗਏ। ਜਦੋਂ ਉਹਨਾਂ ਦੇ ਪੁੱਤਰ ਥੋੜੇ ਵੱਡੇ ਹੋਏ ਤਾਂ ਗੁਰਮੇਲ ਸਿੰਘ ਨੇ ਆਪਣੇ ਤਿੰਨ ਪੁੱਤਰਾਂ ਕਰਮਜੀਤ, ਮਨਦੀਪ ਅਤੇ ਗੁਰਜੋਤ ਨੂੰ ਬਹੁਤ ਪਿਆਰ ਅਤੇ ਚੰਗੀ ਪਰਵਰਿਸ਼ ਦਿੱਤੀ ਸੀ। ਉਹਨਾਂ ਨੇ ਆਪਣੇ ਪੁੱਤਰਾਂ ਨੂੰ ਕਦੇ ਕੋਈ ਚੀਜ਼ ਦੀ ਕਮੀ ਨਹੀਂ ਹੋਣ ਦਿੱਤੀ, ਪਰ ਪੁੱਤਰਾਂ ਨੇ ਪਿਓ ਦੀ ਮਿਹਨਤ ਨੂੰ ਕਦੇ ਨਹੀਂ ਸਮਝਿਆ। ਉਹ ਬਚਪਨ ਤੋਂ ਹੀ ਆਪਣੇ ਪਿਤਾ ਦੀ ਮਿਹਨਤ ਦਾ ਮਜ਼ਾਕ ਉਡਾਉਂਦੇ ਵੀ ਸਾਡਾ ਪਿਓ ਤਾਂ ਕੰਜੂਸ ਹੀ ਮਰ ਜਾਵੇਗਾ, ਇਸ ਨੇ ਸਾਰੀ ਉਮਰ ਕੰਜੂਸੀ ਕੀਤੀ ਹੈ, ਕਦੇ ਕੋਈ ਢੰਗ ਦਾ ਲੀੜਾ ਨਹੀਂ ਪਾਇਆ ਅਤੇ ਪਿੰਡ ਦੇ ਵਿੱਚ ਸਾਡੀ ਤੂਤ ਹੁੰਦੀ ਹੈ ਵੀ ਇੰਨੀ ਜ਼ਮੀਨ ਹੈ, ਸਾਡਾ ਘਰ ਕਿੰਨਾ ਨਿੱਕਾ ਹੈ। ਉਹ ਦੇਖੋ ਸਾਡੇ ਤੋਂ ਅੱਧੀ ਜ਼ਮੀਨ ਵਾਲੇ ਵੀ ਕਿੰਨੀਆਂ ਵੱਡੀਆਂ ਵੱਡੀਆਂ ਕੋਠੀਆਂ, ਕਿੰਨੀਆਂ ਆਲੀਸ਼ਾਨ ਕਾਰਾਂ ਦੇ ਵਿੱਚ ਘੁੰਮਦੇ ਹਨ। ਇੱਕ ਦੇਖ ਲਓ ਸਾਡਾ ਬਾਪੂ ਹੈ, ਇਸ ਦੇ ਕੋਲੋਂ ਕਾਰਾਂ ਛੱਡੋ ਢੰਗ ਦਾ ਮੋਟਰਸਾਈਕਲ ਨਹੀਂ ਜੁੜਿਆ। ਇੰਨੀ ਜ਼ਮੀਨ ਹੋਣ ਦੇ ਬਾਵਜੂਦ ਵੀ ਅਸੀਂ ਗਰੀਬਾਂ ਵਾਂਗੂ ਰਹਿੰਦੇ ਹਾਂ। ਸਭ ਤੋਂ ਵੱਡਾ ਪੁੱਤਰ ਕਰਮਜੀਤ ਜੋ ਹਮੇਸ਼ਾ ਅਮਰੀਕਾ ਜਾਣ ਦਾ ਵੱਡਾ ਸੁਪਨਾ ਦੇਖਦਾ ਸੀ, ਉਸ ਨੂੰ ਪੰਜਾਬ ਦੀ ਜ਼ਮੀਨ ਬਿਲਕੁਲ ਬੇਕਾਰ ਲੱਗਦੀ ਸੀ। ਉਹ ਸੋਚਦਾ ਸੀ ਵੀ ਖੇਤੀਬਾੜੀ ਅਨਪੜ੍ਹਾਂ ਦਾ ਕੰਮ ਹੈ, ਇਹ ਮੇਰੇ ਵੱਸ ਦੀ ਗੱਲ ਨਹੀਂ ਹੈ। ਮੈਂ ਤਾਂ ਉੱਥੇ ਜਾਊਂਗਾ, ਚੰਗੀ ਬਾਹਰ ਘੁੰਮੂੰਗਾ। ਇੱਕ ਦਿਨ ਉਸਨੇ ਆਪਣੇ ਦੋਸਤਾਂ ਨੂੰ ਫੋਨ ਕਰਕੇ ਕਿਹਾ ਵੀ ਬਾਪੂ ਨੂੰ ਤਾਂ ਸਿਰਫ ਜ਼ਮੀਨ ਦਾ ਲਾਲਚ ਹੈ, ਇਸ ਨੇ ਨਹੀਂ ਮੇਰਾ ਸੁਪਨਾ ਪੂਰਾ ਹੋਣ ਦੇਣਾ। ਮੈਨੂੰ ਅਮਰੀਕਾ ਜਾ ਕੇ ਵੱਡਾ ਕਾਰੋਬਾਰ ਸ਼ੁਰੂ ਕਰਨਾ ਹੈ। ਉਸਨੇ ਆਪਣੇ ਬਾਪੂ ਨੂੰ ਫੋਨ ਕਰਕੇ ਕਿਹਾ ਵੀ ਬਾਪੂ, ਜ਼ਮੀਨ ਵੇਚ ਦਿਓ ਅਤੇ ਮੈਨੂੰ ਪੈਸੇ ਭੇਜ ਦਿਓ, ਮੈਂ ਅਮਰੀਕਾ ਦੇ ਵਿੱਚ ਆਪਣਾ ਵੱਡਾ ਕਾਰੋਬਾਰ ਸ਼ੁਰੂ ਕਰਨਾ ਚਾਹੁੰਦਾ ਹਾਂ। ਇਹ ਜ਼ਮੀਨ ਦੇ ਵਿੱਚ ਕੀ ਰੱਖਿਆ ਹੈ? ਭਲਾ ਕਿੰਨੀ ਵੀ ਜ਼ਮੀਨ ਹੋਵੇ, ਰਹਿਣਾ ਤਾਂ ਮਿੱਟੀ ਘੱਟੇ ਦੇ ਵਿੱਚ ਹੈ। ਇਸ ਦੇ ਵਿੱਚੋਂ ਕੁਝ ਕਿੱਲੇ ਜ਼ਮੀਨ ਮੇਰੇ ਵਾਸਤੇ ਭੜਕਾ ਦਿਓ, ਮੈਂ ਦੇਖੋ ਅਮਰੀਕਾ ਜਾਵਾਂਗਾ, ਤੁਹਾਡੀ ਜ਼ਮੀਨ ਦਿਨਾਂ ਦੇ ਵਿੱਚ ਦੁੱਗਣੀ ਕਰ ਦਿਆਂਗਾ, ਮੇਰੇ ਤੇ ਵਿਸ਼ਵਾਸ ਰੱਖੋ। ਲੇਕਿਨ ਅੱਗੋਂ ਬਾਪੂ ਦਾ ਇੱਕੋ ਕਹਿਣਾ ਹੁੰਦਾ ਵੀ ਜੇਕਰ ਤੂੰ ਇੱਥੇ ਮਿਹਨਤ ਨਹੀਂ ਕਰ ਸਕਦਾ, ਉੱਥੇ ਆਪੇ ਮਿਹਨਤ ਕਿਵੇਂ ਕਰ ਲੇਂਗਾ? ਕੋਈ ਗੱਲ ਨਹੀਂ, ਇੰਨੀ ਜ਼ਮੀਨ ਹੈ ਕਿ ਚਟਨੀ ਥੋੜੀ ਹੈ, ਤੁਹਾਡੇ ਵਾਸਤੇ ਹੈ, ਇੱਥੇ ਰਹੋ, ਇੱਥੇ ਪੰਜਾਬ ਦੇ ਵਿੱਚ ਬਹੁਤ ਕੁਝ ਹੈ, ਇੱਥੇ ਮਿਹਨਤ ਕਰੋ, ਉੱਥੋਂ ਨਾਲੋਂ ਇੱਥੇ ਵੀ ਬਹੁਤ ਤਰੱਕੀ ਹੈ। ਇੰਜ ਨਹੀਂ ਵੀ ਉੱਥੇ ਜਾ ਕੇ ਆਰਾਮ ਦੇ ਨਾਲ ਤਰੱਕੀ ਆਪ ਚੱਲ ਕੇ ਆਂਦੀ ਹੈ, ਕੰਮ ਤਾਂ ਭਾਈ ਉੱਥੇ ਵੀ ਕਰਨਾ ਪੈਂਦਾ ਹੈ। ਇੰਨੀ ਗੱਲ ਸਮਝਾਉਂਦੇ, ਲੇਕਿਨ ਨਾ ਮੰਨਦਾ। ਵਿਚਕਾਰਲਾ ਪੁੱਤਰ ਮਨਦੀਪ ਸੀ, ਜੋ ਸ਼ਹਿਰ ਦੇ ਵਿੱਚ ਰਹਿੰਦਾ ਸੀ, ਪਰ ਉਸ ਨੂੰ ਨਸ਼ੇ ਦੀ ਲਤ ਲੱਗ ਗਈ। ਉਸਨੇ ਕਈ ਲੋਕਾਂ ਕੋਲੋਂ ਕਰਜ਼ਾ ਲਿਆ ਸੀ ਅਤੇ ਹਰ ਰੋਜ਼ ਉਸ ਦੇ ਮਗਰ ਲੋਕ ਪੈਸੇ ਮੰਗਣ ਲਈ ਆਉਂਦੇ ਰਹਿੰਦੇ। ਇੱਕ ਦਿਨ ਗੁਰਮੇਲ ਸਿੰਘ ਦੇ ਖੇਤ ਵਿੱਚ ਇੱਕ ਅਜਨਬੀ ਵਿਅਕਤੀ ਆਇਆ ਅਤੇ ਕਹਿਣ ਲੱਗਿਆ ਵੀ ਸਰਦਾਰ ਜੀ, ਮੈਨੂੰ ਮਨਦੀਪ ਨੇ ਤੁਹਾਡਾ ਪਤਾ ਲਿਖ ਕੇ ਦਿੱਤਾ ਹੈ। ਉਸਨੇ ਮੇਰੇ ਕੋਲੋਂ 5 ਲੱਖ ਰੁਪਏ ਲਏ ਸਨ ਅਤੇ ਹੁਣ ਉਹ ਵਾਪਸ ਨਹੀਂ ਦੇ ਰਿਹਾ। ਇਹ ਸੁਣ ਕੇ ਗੁਰਮੇਲ ਸਿੰਘ ਦਾ ਦਿਲ ਟੁੱਟ ਗਿਆ। ਉਹਨਾਂ ਨੂੰ ਅਹਿਸਾਸ ਹੋਇਆ ਵੀ ਉਹਨਾਂ ਦੇ ਪੁੱਤਰ ਕਿੰਨੇ ਵਿਗੜ ਗਏ ਹਨ, ਕਿੰਨੇ ਨਲਾਇਕ ਹਨ, ਵੀ ਪੰਜੀ ਕਮਾਣੀ ਤਾਂ ਕੀ ਹੈ, 5-5 ਲੱਖ ਰੁਪਏ ਦਾ ਨਸ਼ਾ ਕਰ ਜਾਂਦੇ ਹਨ, ਆਪਣਾ ਸਰੀਰ ਖਰਾਬ ਕਰ ਰਹੇ ਹਨ। ਇਹਨਾਂ ਨੇ ਕੀ ਤਾਂ ਮੇਰੀ ਜ਼ਮੀਨ ਸੰਭਾਲਣੀ ਹੈ, ਇਹਨਾਂ ਨੇ ਤਾਂ ਇਹ ਜਿਹੜੇ ਜ਼ਮੀਨ ਦੇ ਵੱਡੇ ਟੱਕ ਹਨ ਇਹ ਵੀ ਵੇਚ ਖਾਣੇ ਹਨ। ਸਭ ਤੋਂ ਛੋਟਾ ਪੁੱਤਰ ਗੁਰਜੋਤ, ਜੋ ਫਜ਼ੂਲ ਖਰਚੀ ਕਰਨ ਵਾਲਾ ਸੀ, ਉਹ ਆਪਣੇ ਦੋਸਤਾਂ ਦੇ ਨਾਲ ਕੈਫੇ, ਰੈਸਟੋਰੈਂਟਾਂ ਤੇ ਹੋਟਲਾਂ ਦੇ ਵਿੱਚ ਮੋਟਾ ਪੈਸਾ ਉਡਾਉਂਦਾ। ਉਹ ਅਕਸਰ ਕਹਿੰਦਾ, ਇਹ ਸਾਰਾ ਪੈਸਾ ਮੇਰਾ ਹੈ, ਮੈਂ ਜੋ ਚਾਹਾਂ ਉਹ ਕਰਾਂ। ਉਹ ਕਰਜ਼ਾ ਲੈਣ ਦੇ ਵਿੱਚ ਵੀ ਯਕੀਨ ਰੱਖਦਾ ਸੀ, ਜਿੱਥੋਂ ਕਿਤੋਂ ਵੀ ਹੋਵੇ ਲੋਕਾਂ ਤੋਂ ਉਧਾਰ ਪੈਸੇ ਮੰਗ ਕੇ ਅਤੇ ਅਯਾਸ਼ੀ ਦੇ ਵਿੱਚ ਉਡਾ ਦਿੰਦਾ। ਉਹ ਆਪਣੇ ਦੋਸਤਾਂ ਨੂੰ ਕਹਿੰਦਾ, ਮੇਰਾ ਬਾਪੂ ਪਿੰਡ ਦਾ ਰਾਜਾ ਹੈ, ਸਰਪੰਚ ਹੈ, ਮੈਂ ਉਸ ਦਾ ਪੁੱਤਰ ਹਾਂ। ਇਸ ਨਾਲ ਉਸ ਦੀ ਹੰਕਾਰਤਾ ਹੋਰ ਸਪਸ਼ਟ ਹੁੰਦੀ, ਹੰਕਾਰੀ ਬੰਦਾ ਸੀ। ਗੁਰਮੇਲ ਸਿੰਘ ਦੀ ਜ਼ਿੰਦਗੀ ਦੇ ਵਿੱਚ ਇੱਕ ਹੋਰ ਬੰਦਾ ਸੀ, ਜੀਤ। ਉਸ ਦਾ ਬਚਪਨ ਬਹੁਤ ਦੁਖਦਾਈ ਸੀ। ਉਹ ਬਹੁਤ ਛੋਟਾ ਸੀ ਜਦੋਂ ਉਸ ਦੇ ਮਾਤਾ-ਪਿਤਾ ਦੀ ਮੌਤ ਹੋ ਗਈ, ਪੂਰੀ ਤਰ੍ਹਾਂ ਅਨਾਥ ਹੋ ਗਿਆ ਸੀ। ਗੁਰਮੇਲ ਸਿੰਘ ਨੇ ਉਸ ਨੂੰ ਆਪਣੇ ਘਰ ਦੇ ਵਿੱਚ ਆਸਰਾ ਦਿੱਤਾ ਅਤੇ ਉਸ ਨੂੰ ਆਪਣੇ ਬੱਚਿਆਂ ਵਾਂਗ ਪਾਲਿਆ। ਪਿੰਡ ਦੇ ਲੋਕਾਂ ਨੇ ਇਸ ਦੇ ਕਈ ਸਵਾਲ ਉਠਾਏ, ਪਰ ਗੁਰਮੇਲ ਸਿੰਘ ਨੇ ਕਿਸੇ ਦੀ ਪਰਵਾਹ ਨਹੀਂ ਕੀਤੀ। ਜੀਤ ਨੇ ਕਦੇ ਵੀ ਆਪਣੇ ਆਪ ਨੂੰ ਇੱਕ ਨੌਕਰ ਨਹੀਂ ਸਮਝਿਆ, ਸਗੋਂ ਆਪਣੇ ਆਪ ਨੂੰ ਗੁਰਮੇਲ ਸਿੰਘ ਦਾ ਪੁੱਤਰ ਮੰਨਦਾ ਸੀ। ਇੱਕ ਦਿਨ ਜਦੋਂ ਜੀਤ ਬਹੁਤ ਛੋਟਾ ਸੀ ਅਤੇ ਬਾਕੀ ਤਿੰਨੋਂ ਭਰਾ ਉਸ ਨੂੰ ਨੌਕਰ ਦਾ ਮੁੰਡਾ ਕਹਿ ਕੇ ਛੇੜਦੇ ਸਨ, ਗੁਰਮੇਲ ਸਿੰਘ ਨੇ ਇਹ ਸੁਣ ਕੇ ਉਹਨਾਂ ਨੂੰ ਬਹੁਤ ਗੁੱਸਾ ਕੀਤਾ। ਜੀਤ ਮੇਰੇ ਪੁੱਤਰ ਵਰਗਾ ਹੈ, ਜੇਕਰ ਕਿਸੇ ਨੇ ਉਸ ਨੂੰ ਫਿਰ ਤੋਂ ਸੀਰੀ ਜਾਂ ਨੌਕਰ ਕਿਹਾ ਤਾਂ ਉਸ ਨੂੰ ਮੈਂ ਆਪਣਾ ਪੁੱਤਰ ਨਹੀਂ ਮੰਨਾਂਗਾ, ਦੇਖ ਲਿਓ, ਫਿਰ ਤੁਹਾਡੀ ਸ਼ਾਮਤ ਆ ਜਾਵੇਗੀ। ਇਹ ਕਹਿ ਕੇ ਗੁਰਮੇਲ ਸਿੰਘ ਨੇ ਜੀਤ ਨੂੰ ਆਪਣੇ ਗਲੇ ਨਾਲ ਲਗਾ ਲਿਆ। ਜੀਤ ਨੇ ਗੁਰਮੇਲ ਸਿੰਘ ਨੂੰ ਕਦੇ ਵੀ ਇਕੱਲਾ ਨਹੀਂ ਛੱਡਿਆ। ਜਦੋਂ ਗੁਰਮੇਲ ਸਿੰਘ ਦੇ ਪੁੱਤਰ ਸ਼ਹਿਰਾਂ ਦੇ ਵਿੱਚ ਰਹਿਣ ਲੱਗੇ ਤਾਂ ਜੀਤ ਆਪਣੇ ਬਾਪੂ ਦੇ ਨਾਲ ਖੇਤਾਂ ਦੇ ਵਿੱਚ ਕੰਮ ਕਰਦਾ। ਉਹ ਸਵੇਰੇ 4 ਵਜੇ ਉੱਠ ਕੇ ਗੁਰਮੇਲ ਸਿੰਘ ਦੇ ਨਾਲ ਖੇਤਾਂ ਦੇ ਵਿੱਚ ਜਾਂਦਾ। ਜਦੋਂ ਬਾਪੂ ਥੱਕ ਜਾਂਦਾ ਤਾਂ ਜੀਤ ਉਹਨਾਂ ਲਈ ਰੋਟੀ ਲੈ ਕੇ ਆਉਂਦਾ ਅਤੇ ਉਹਨਾਂ ਨੂੰ ਪਾਣੀ ਪਿਆਉਂਦਾ। ਰਾਤ ਨੂੰ ਜਦੋਂ ਗੁਰਮੇਲ ਸਿੰਘ ਖੇਤਾਂ ਦੇ ਵਿੱਚ ਜਾਗਦਾ ਤਾਂ ਜੀਤ ਉਹਨਾਂ ਦੇ ਪੈਰਾਂ ਦੀ ਮਾਲਿਸ਼ ਕਰਦਾ। ਇੱਕ ਦਿਨ ਗੁਰਮੇਲ ਸਿੰਘ ਬਹੁਤ ਬਿਮਾਰ ਹੋ ਗਿਆ। ਉਹ ਹੁਣ ਖੇਤਾਂ ਦੇ ਵਿੱਚ ਕੰਮ ਨਹੀਂ ਕਰ ਸਕਦਾ ਸੀ। ਕਰਮਜੀਤ, ਮਨਦੀਪ ਅਤੇ ਗੁਰਜੋਤ ਨੂੰ ਉਹਨਾਂ ਦੀ ਬਿਮਾਰੀ ਬਾਰੇ ਪਤਾ ਲੱਗਿਆ, ਪਰ ਕੋਈ ਵੀ ਉਹਨਾਂ ਨੂੰ ਮਿਲਣ ਤੱਕ ਨਹੀਂ ਆਇਆ। ਸਿਰਫ ਜੀਤ ਹੀ ਉਹਨਾਂ ਦੇ ਨਾਲ ਸੀ। ਜੀਤ ਰਾਤ ਰਾਤ ਜਾਗ ਕੇ ਬਾਪੂ ਦੀ ਸੇਵਾ ਕਰਦਾ। ਉਹ ਆਪਣੇ ਹੱਥਾਂ ਨਾਲ ਉਹਨਾਂ ਨੂੰ ਦਵਾਈ ਦਿੰਦਾ ਅਤੇ ਉਹਨਾਂ ਦੇ ਸਰੀਰ ਨੂੰ ਸਾਫ਼ ਸੁਥਰਾ ਰੱਖਦਾ। ਇੱਕ ਦਿਨ ਗੁਰਮੇਲ ਸਿੰਘ ਨੇ ਜੀਤ ਨੂੰ ਕਿਹਾ, ਪੁੱਤਰ, ਤੂੰ ਤਾਂ ਸੱਚਮੁੱਚ ਮੇਰਾ ਬੇਟਾ ਹੈ। ਮੇਰੇ ਅਸਲੀ ਪੁੱਤਰ ਤਾਂ ਮੈਨੂੰ ਕਦੋਂ ਦੇ ਛੱਡ ਕੇ ਚਲੇ ਗਏ ਹਨ। ਉਹਨਾਂ ਦੇ ਦਿਲ ਵਿੱਚ ਸਿਰਫ ਪੈਸਾ ਹੈ, ਮੇਰੇ ਵਾਸਤੇ ਕੋਈ ਪਿਆਰ ਨਹੀਂ ਹੈ। ਜੀਤ ਨੇ ਗੁਰਮੇਲ ਸਿੰਘ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਬਾਪੂ, ਉਹ ਵੀ ਤੈਨੂੰ ਪਿਆਰ ਕਰਦੇ ਹਨ, ਬਸ ਆਪਣੀ ਜ਼ਿੰਦਗੀ ਦੇ ਵਿੱਚ ਉਲਝ ਗਏ ਹਨ। ਪਰ ਗੁਰਮੇਲ ਸਿੰਘ ਦਾ ਦਿਲ ਬਹੁਤ ਦੁਖੀ ਸੀ। ਇਸ ਤੋਂ ਬਾਅਦ ਬਾਬਾ ਗੁਰਮੇਲ ਸਿੰਘ ਨੇ ਇੱਕ ਬਹੁਤ ਹੀ ਗੁਪਤ ਫੈਸਲਾ ਲਿਆ। ਉਹਨਾਂ ਨੇ ਆਪਣੇ ਪਿੰਡ ਦੇ ਵਕੀਲ ਨੂੰ ਬੁਲਾਇਆ। ਵਕੀਲ ਉਹਨਾਂ ਦਾ ਬਹੁਤ ਪੁਰਾਣਾ ਦੋਸਤ ਸੀ। ਗੁਰਮੇਲ ਸਿੰਘ ਨੇ ਉਹਨਾਂ ਨੂੰ ਕਿਹਾ ਵੀ ਦੋਸਤਾ, ਮੈਂ ਆਪਣੇ ਪੁੱਤਰਾਂ ਨੂੰ ਸਬਕ ਸਿਖਾਉਣਾ ਚਾਹੁੰਦਾ ਹਾਂ। ਮੈਂ ਉਹਨਾਂ ਨੂੰ ਜ਼ਮੀਨ ਦਾ ਮਾਲਕ ਬਣਾ ਕੇ ਆਪਣੀ ਮਿਹਨਤ ਨੂੰ ਬਰਬਾਦ ਨਹੀਂ ਕਰਨਾ ਚਾਹੁੰਦਾ। ਮੈਨੂੰ ਪਤਾ ਹੈ ਜੇਕਰ ਆਪਣੀ ਜ਼ਮੀਨ ਮੈਂ ਆਪਣੇ ਨਲਾਇਕ ਮੁੰਡੇ ਦੇ ਨਾਮ ਕਰਾ ਦਿੱਤੀ, ਉਹਨਾਂ ਨੇ 10 ਦਿਨ ਨਹੀਂ ਕੱਟਣੇ। 115 ਕਿੱਲਿਆਂ ਦਾ ਕਦੋਂ ਸਿਰਫ 15 ਕਿੱਲੇ ਬਚ ਜਾਣਗੇ, ਪਤਾ ਵੀ ਨਹੀਂ ਲੱਗਣਾ। ਪਰ ਤੁਸੀਂ ਕਰਨਾ ਕੀ ਚਾਹੁੰਦੇ ਹੋ? ਵਕੀਲ ਨੇ ਕਿਹਾ। ਗੁਰਮੇਲ ਸਿੰਘ ਨੇ ਕਿਹਾ, ਮੈਂ ਆਪਣੀ 115 ਕਿੱਲੇ ਜ਼ਮੀਨ ਵਿੱਚੋਂ ਸਿਰਫ 15 ਕਿੱਲੇ ਆਪਣੇ ਤਿੰਨ ਪੁੱਤਰਾਂ ਨੂੰ ਦੇਣਾ ਚਾਹੁੰਦਾ ਹਾਂ। ਇਹ ਵੀ ਬੜੀ ਜ਼ਿਆਦਾ ਹੈ। ਮੈਨੂੰ ਇਸ ਤੇ ਪੂਰਾ ਸ਼ੱਕ ਹੈ ਵੀ ਇਹ ਵੀ ਪਤਾ ਨਹੀਂ ਉਹਨਾਂ ਕੋਲ ਰਹੇਗੀ ਜਾਂ ਨਹੀਂ ਰਹੇਗੀ, ਅਤੇ ਬਾਕੀ 100 ਕਿੱਲੇ ਜ਼ਮੀਨ ਆਪਣੇ ਮੁੰਡੇ ਵਰਗੇ ਜੀਤ ਨੂੰ ਦੇਣਾ ਚਾਹੁੰਦਾ ਹਾਂ। ਵਕੀਲ ਨੇ ਹੈਰਾਨੀ ਨਾਲ ਕਿਹਾ, ਭਲਾ ਇਹ ਕਿਵੇਂ ਹੋ ਸਕਦਾ ਹੈ? ਇਹ ਬੜਾ ਅਜੀਬ ਫੈਸਲਾ ਹੈ। ਗੁਰਮੇਲ ਸਿੰਘ ਨੇ ਕਿਹਾ, ਮੈਂ ਜਾਣਦਾ ਹਾਂ, ਪਰ ਜੀਤ ਨੇ ਮੇਰੀ ਸੱਚੇ ਦਿਲੋਂ ਸੇਵਾ ਕੀਤੀ ਹੈ। ਮੇਰੇ ਪੁੱਤਰ ਤਾਂ ਸਿਰਫ ਮੇਰੀ ਮਿਹਨਤ ਦਾ ਫਲ ਲੈਣਾ ਚਾਹੁੰਦੇ ਹਨ, ਪਰ ਜੀਤ ਨੇ ਮੇਰੀ ਮਿਹਨਤ ਨੂੰ ਸੱਚਮੁੱਚ ਸਾਂਭਿਆ ਹੈ। ਵਕੀਲ ਨੇ ਉਹਨਾਂ ਦੀ ਗੱਲ ਮੰਨ ਲਈ ਅਤੇ ਇੱਕ ਵਸੀਅਤ ਲਿਖਵਾ ਕੇ ਸਾਰੀ ਕਾਨੂੰਨੀ ਪ੍ਰਕਿਰਿਆ ਪੂਰੀ ਕਰ ਲਈ। ਗੁਰਮੇਲ ਸਿੰਘ ਦੇ ਦੇਹਾਂਤ ਤੋਂ ਥੋੜੇ ਸਮੇਂ ਬਾਅਦ ਜਦੋਂ ਉਹਨਾਂ ਦੇ ਭੋਗ ਦਾ ਸਮਾਂ ਆ ਗਿਆ, ਇਸ ਦਿਨ ਪਿੰਡ ਦੇ ਸਰਪੰਚ ਅਤੇ ਪੰਚਾਇਤ ਦੇ ਮੈਂਬਰਾਂ ਦੇ ਸਾਹਮਣੇ ਵਕੀਲ ਨੇ ਵਸੀਅਤ ਪੜ੍ਹਨੀ ਸ਼ੁਰੂ ਕੀਤੀ। ਤਿੰਨੋਂ ਭਰਾ ਕਰਮਜੀਤ, ਮਨਦੀਪ ਅਤੇ ਗੁਰਜੋਤ ਉਹ ਵੀ ਉੱਥੇ ਮੌਜੂਦ ਸਨ। ਵਕੀਲ ਨੇ ਵਸੀਅਤ ਪੜ੍ਹੀ ਵੀ ਸਰਦਾਰ ਗੁਰਮੇਲ ਸਿੰਘ ਨੇ ਆਪਣੀ 115 ਕਿੱਲੇ ਜ਼ਮੀਨ ਵਿੱਚੋਂ 5 ਕਿੱਲੇ ਜ਼ਮੀਨ ਆਪਣੇ ਵੱਡੇ ਮੁੰਡੇ ਦੇ ਨਾਮ ਕਰਵਾਈ ਹੈ। ਬਾਕੀ ਦੋ ਮੁੰਡੇ ਬੜੇ ਖੁਸ਼ ਹੋ ਗਏ ਵੀ ਕਮਾਲ ਹੈ, ਵਾਹ ਨਜ਼ਾਰੇ ਆ ਗਏ, 5 ਕਿੱਲੇ ਸਿਰਫ ਇਸ ਨੂੰ ਮਿਲੇ ਹਨ, ਬਾਕੀ ਜਿਹੜੇ 110 ਕਿੱਲੇ ਹਨ ਉਹਨਾਂ ਦੇ ਵਿੱਚੋਂ ਸਾਨੂੰ ਅੱਧਾ ਅੱਧਾ ਮਿਲੇਗਾ। ਜਦੋਂ ਅਗਲੀ ਵਾਰੀ ਦੱਸਿਆ ਵੀ ਅਗਲੇ 5 ਕਿੱਲੇ ਜਿਹੜੇ ਹਨ ਉਹ ਵਿਚਾਲੇ ਵਾਲੇ ਭਰਾ ਨੂੰ ਦਿੱਤੇ ਹਨ। ਤੀਜਾ ਭਰਾ ਨੱਚ ਉੱਠਿਆ। ਉਸ ਨੂੰ ਇੰਜ ਲੱਗਿਆ ਬਾਪੂ ਮੈਨੂੰ ਬੜਾ ਪਿਆਰ ਕਰਦਾ ਹੈ, ਇਹ ਤਾਂ ਨਸ਼ੇੜੀ ਹੈ, ਦੂਜਾ ਅਮਰੀਕਾ ਜਾਣਾ ਚਾਹੁੰਦਾ ਹੈ। ਸੱਚਮੁੱਚ ਮੇਰੇ ਬਾਪੂ ਨੇ ਮੇਰੇ ਵਾਸਤੇ ਪੂਰੇ 105 ਕਿੱਲੇ ਰੱਖੇ ਹਨ।
ਵਾਹ ਬਾਪੂ, ਕਮਾਲ ਕਰ ਦਿੱਤਾ। ਲੇਕਿਨ ਜਿਵੇਂ ਬੋਲਿਆ ਨਾ ਵੀ ਅਗਲੇ 5 ਕਿੱਲੇ ਤੀਜੇ ਮੁੰਡੇ ਦੇ ਨਾਮ ਹਨ, ਹੈਰਾਨ ਰਹਿ ਗਏ। ਤਿੰਨਾਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ ਵੀ ਆ ਕੀ, ਬਾਕੀ ਬਚੇ 100 ਕਿੱਲੇ ਕਿੱਧਰ ਗਏ? ਜਦੋਂ ਵਕੀਲ ਨੇ ਦੱਸਿਆ ਵੀ ਬਾਕੀ ਬਚੇ ਜਿਹੜੇ 100 ਕਿੱਲੇ ਹਨ, ਇਹ ਤੁਹਾਡੇ, ਜਿਸ ਨੂੰ ਤੁਸੀਂ ਸੀਰੀ ਕਹਿੰਦੇ ਹੋ, ਬਾਪੂ ਦੇ ਚੌਥੇ ਪੁੱਤਰ ਜੀਤ ਦੇ ਨਾਮ ਹਨ। ਜੀਤ ਦੇ ਨਾਮ ਬਾਪੂ ਨੇ 100 ਕਿੱਲੇ ਜ਼ਮੀਨ ਲਗਾ ਦਿੱਤੀ ਹੈ। ਹੁਣ ਉਹਨਾਂ ਦੇ ਚਿਹਰਿਆਂ ਤੇ ਤੋਤੇ ਉੱਡ ਚੁੱਕੇ ਹਨ। ਇਹ ਸੁਣ ਕੇ ਤਿੰਨੋਂ ਭਰਾਵਾਂ ਦੇ ਚਿਹਰਿਆਂ ਤੇ ਹੈਰਾਨੀ, ਗੁੱਸਾ ਅਤੇ ਲਾਲਚ ਸਾਫ਼ ਦਿਖਾਈ ਦੇਣ ਲੱਗਾ। ਕਰਮਜੀਤ, ਮਨਦੀਪ ਅਤੇ ਗੁਰਜੋਤ ਇੱਕ ਦੂਜੇ ਦੇ ਚਿਹਰੇ ਵੱਲ ਦੇਖਣ ਲੱਗੇ। ਉਹ ਉੱਠ ਕੇ ਵਕੀਲ ਦੇ ਸਾਹਮਣੇ ਖੜੇ ਹੋ ਗਏ। ਇਹ ਕੀ ਮਜ਼ਾਕ ਹੈ? ਕਰਮਜੀਤ ਚੀਕਿਆ, ਤੁਸੀਂ ਸਾਡੇ ਹੱਕਾਂ ਨੂੰ ਇੱਕ ਨੌਕਰ ਨੂੰ ਕਿਵੇਂ ਦੇ ਸਕਦੇ ਹੋ? ਮਨਦੀਪ ਨੇ ਬੜੇ ਗੁੱਸੇ ਦੇ ਵਿੱਚ ਕਿਹਾ, ਅਸੀਂ ਇਸ ਫੈਸਲੇ ਨੂੰ ਨਹੀਂ ਮੰਨਦੇ। ਐਵੇਂ ਕਿਵੇਂ ਹੋ ਸਕਦਾ ਹੈ? ਸਾਡੇ ਬਾਪੂ ਦਾ ਲੱਗਦਾ ਦਿਮਾਗ ਹਿੱਲ ਗਿਆ ਸੀ ਜਾਂ ਇਸ ਨੇ ਧੱਕੇ ਨਾਲ ਸਾਈਨ ਕਰਵਾਏ ਹੋਣੇ, ਅਸੀਂ ਨਹੀਂ ਜਾਣਦੇ, ਨਹੀਂ ਮੰਨਦੇ ਵਸੀਅਤ ਨੂੰ। ਜ਼ਰੂਰ ਇਸ ਸੀਰੀ ਨੇ ਬਾਪੂ ਨੂੰ ਕੋਈ ਨਸ਼ੇ ਦੀ ਗੋਲੀਆਂ ਖਵਾ ਕੇ ਬਾਪੂ ਦੇ ਸਾਈਨ ਲਏ ਹਨ, ਅਸੀਂ ਨਹੀਂ ਜਾਣਦੇ, ਨਹੀਂ ਮੰਨਦੇ ਇਸ ਨੂੰ। ਵਕੀਲ ਨੇ ਚੁੱਪ ਰਹਿਣ ਲਈ ਕਿਹਾ ਅਤੇ ਅੱਗੇ ਪੜ੍ਹਿਆ ਵੀ ਸਾਰਾ ਕੁਝ ਜਿਹੜਾ ਹੈ ਉਹ ਹੁਣ ਸੀਰੀ ਦਾ ਹੈ, ਤੁਸੀਂ ਬਸ ਆਪਣੇ 15 ਕਿੱਲੇ ਸੰਭਾਲੋ। ਪਿੰਡ ਵਾਲਿਆਂ ਦੇ ਵਿੱਚ ਵੀ ਇੱਕ ਸੋਚਿਆ ਸਮਝਿਆ ਵਿਵਾਦ ਸ਼ੁਰੂ ਹੋ ਗਿਆ। ਕੁਝ ਲੋਕ ਭਰਾਵਾਂ ਦੇ ਨਾਲ ਸਨ ਅਤੇ ਕੁਝ ਲੋਕ ਜੋ ਕਿ ਇਸ ਮਸਲੇ ਨੂੰ ਜਾਣਦੇ ਸਨ ਵੀ ਸੱਚਮੁੱਚ ਜੀਤ ਹੱਕਦਾਰ ਹੈ, ਉਹ ਜੀਤ ਦੇ ਨਾਲ। ਪਰ ਗੁਰਮੇਲ ਸਿੰਘ ਨੇ ਆਪਣੀ ਵਸੀਅਤ ਵਿੱਚ ਇੱਕ ਲਾਈਨ ਲਿਖੀ ਜਿਸ ਨੇ ਸਭ ਨੂੰ ਚੁੱਪ ਕਰਵਾ ਦਿੱਤਾ। ਵਕੀਲ ਨੇ ਉੱਚੀ ਆਵਾਜ਼ ਦੇ ਵਿੱਚ ਪੜ੍ਹਿਆ, ਇਹ ਫੈਸਲਾ ਮੈਂ ਮਜਬੂਰੀ ਦੇ ਵਿੱਚ, ਕਿਸੇ ਨਸ਼ੇ ਦੇ ਵਿੱਚ ਜਾਂ ਜੀਤ ਦੇ ਹਵਾਲੇ ਵਿੱਚ ਨਹੀਂ ਲੈ ਰਿਹਾ, ਸਗੋਂ ਆਪਣੇ ਪੁੱਤਰਾਂ ਨੂੰ ਸਬਕ ਸਿਖਾਉਣ ਲਈ ਹੈ। ਜੀਤ ਮੇਰਾ ਨੌਕਰ ਨਹੀਂ ਹੈ, ਉਹ ਮੇਰਾ ਚੌਥਾ ਅਤੇ ਇਕਲੌਤਾ ਸੱਚਾ ਪੁੱਤਰ ਹੈ। ਹੁਣ ਕਹਾਣੀ ਉੱਥੇ ਆ ਗਈ ਜਿੱਥੋਂ ਆਪਣੀ ਸ਼ੁਰੂ ਹੋਈ ਸੀ ਵੀ ਭੋਗ ਦਾ ਉਹ ਦਿਨ ਸੀ। ਪੂਰਾ ਪਿੰਡ ਉੱਥੇ ਮੌਜੂਦ ਸੀ। ਵੱਡੇ ਵੱਡੇ ਮੰਤਰੀ, ਵੱਡੇ ਐਮਐਲਏ ਅਤੇ ਪਿੰਡ ਦੇ ਮੋਹਤਬਾਰ ਸੱਜਣ, ਰਿਸ਼ਤੇਦਾਰ ਸਭ ਉੱਥੇ ਆਏ ਹਨ। ਸਾਰੇ ਗੁਰਮੇਲ ਸਿੰਘ ਦੇ ਫੈਸਲੇ ਤੋਂ ਕਈ ਖੁਸ਼ ਨਜ਼ਰ ਨਹੀਂ ਆ ਰਹੇ, ਕਈ ਉਸ ਦੇ ਸਮਰਥਨ ਦੇ ਵਿੱਚ ਹਨ, ਪਰ ਉਹ ਅੱਜ ਦੇਖਣਾ ਚਾਹੁੰਦੇ ਹਨ ਵੀ ਜੀਤ ਕੀ ਕਰਦਾ ਹੈ। ਜੀਤ ਜੋ ਹੁਣ 100 ਕਿੱਲੇ ਜ਼ਮੀਨ ਦਾ ਮਾਲਕ ਹੈ, ਕੋਈ ਨੌਕਰ ਨਹੀਂ ਰਿਹਾ। ਜਿਵੇਂ ਹੀ ਉਸਨੇ ਮਾਈਕ ਪੜ੍ਹਿਆ, ਉਸ ਦੀਆਂ ਅੱਖਾਂ ਦੇ ਵਿੱਚ ਹੰਝੂ ਸਨ, ਪਰ ਉਸਦੇ ਚਿਹਰੇ ਤੇ ਇੱਕ ਅਜੀਬ ਜਿਹਾ ਸਕੂਨ ਸੀ। ਜੀਤ ਨੇ ਹੱਥ ਜੋੜ ਕੇ ਸਾਰਿਆਂ ਨੂੰ ਕਿਹਾ, ਅੱਜ ਮੇਰੇ ਬਾਪੂ ਦਾ ਭੋਗ ਹੈ। ਉਹ ਮੈਨੂੰ 100 ਕਿੱਲੇ ਜ਼ਮੀਨ ਦੇ ਗਏ ਹਨ ਅਤੇ ਆਪਣੇ ਤਿੰਨ ਪੁੱਤਰ, ਜਿਨ੍ਹਾਂ ਨਾਲ ਉਸ ਦਾ ਖੂਨ ਦਾ ਰਿਸ਼ਤਾ ਸੀ, ਉਹਨਾਂ ਨੂੰ ਸਿਰਫ 15 ਕਿੱਲੇ ਜ਼ਮੀਨ ਛੱਡ ਗਏ ਹਨ। ਇਹ ਕਹਿ ਕੇ ਜੀਤ ਨੇ ਆਪਣੀ ਜੇਬ ਦੇ ਵਿੱਚੋਂ ਇੱਕ ਪੁਰਾਣਾ ਥੋੜਾ ਫਟਿਆ ਹੋਇਆ ਕਾਗਜ਼ ਕੱਢਿਆ। ਇਹ ਗੁਰਮੇਲ ਸਿੰਘ ਵੱਲੋਂ ਲਿਖੀ ਗਈ ਚਿੱਠੀ ਸੀ ਜੋ ਉਹਨਾਂ ਦੇ ਮਰਨ ਤੋਂ ਪਹਿਲਾਂ ਜੀਤ ਨੂੰ ਦਿੱਤੀ ਸੀ। ਜੀਤ ਨੇ ਚਿੱਠੀ ਪੜ੍ਹਨੀ ਸ਼ੁਰੂ ਕੀਤੀ। ਮੇਰੇ ਪਿਆਰੇ ਪੁੱਤਰੋ ਕਰਮਜੀਤ, ਮਨਦੀਪ, ਗੁਰਜੋਤ ਅਤੇ ਜੀਤ, ਮੈਂ ਜਾਣਦਾ ਹਾਂ ਵੀ ਤੁਸੀਂ ਸਾਰੇ ਇਸ ਵਸੀਅਤ ਤੋਂ ਹੈਰਾਨ ਹੋਵੋਗੇ, ਪਰ ਮੈਂ ਇਹ ਫੈਸਲਾ ਤੁਹਾਨੂੰ ਤੋੜਨ ਦੇ ਲਈ ਨਹੀਂ ਬਲਕਿ ਜੋੜਨ ਲਈ ਲਿਆ ਹੈ। ਮੈਂ ਜੀਤ ਨੂੰ 100 ਕਿੱਲੇ ਜ਼ਮੀਨ ਦਿੱਤੀ ਹੈ ਤਾਂ ਜੋ ਤੁਹਾਡਾ ਸਭ ਤੋਂ ਵੱਡਾ ਗੁਰੂ ਬਣੇ, ਉਹ ਤੁਹਾਨੂੰ ਮਾਫ ਕਰਨਾ ਸਿਖਾਏ। ਮੈਂ ਜੀਤ ਨੂੰ ਇੱਕ ਵੱਡਾ ਸਬਕ ਦੇਣ ਲਈ ਕੀਤਾ ਹੈ। ਮੈਨੂੰ ਇਹ ਪਤਾ ਹੈ ਜੀਤ ਜੋ ਮੇਰਾ ਸੱਚਾ ਪੁੱਤਰ ਹੈ, ਉਹ ਤੁਹਾਡੇ ਨਾਲ ਕੋਈ ਬੁਰਾ ਨਹੀਂ ਕਰੇਗਾ, ਉਹ ਤੁਹਾਨੂੰ ਮਾਫ ਕਰ ਦੇਵੇਗਾ। ਮੈਂ ਤੁਹਾਨੂੰ ਮਾਫੀ ਦੇਣ ਲਈ ਨਹੀਂ ਬਲਕਿ ਇੱਕ ਸਬਕ ਸਿਖਾਉਣ ਲਈ ਕੰਮ ਕੀਤਾ ਹੈ। ਹੁਣ ਇਹ ਤੁਹਾਡੇ ਤੇ ਹੈ ਵੀ ਤੁਸੀਂ ਕੀ ਕਰਦੇ ਹੋ। ਚਿੱਠੀ ਪੜ੍ਹਨ ਤੋਂ ਬਾਅਦ ਤਿੰਨੋਂ ਭਰਾਵਾਂ ਦੀਆਂ ਅੱਖਾਂ ਦੇ ਵਿੱਚ ਹੰਝੂ ਸਨ।
ਉਹਨਾਂ ਨੂੰ ਅਹਿਸਾਸ ਹੋ ਗਿਆ ਵੀ ਉਹਨਾਂ ਦੇ ਪਿਤਾ ਨੇ ਸਿਰਫ ਉਹਨਾਂ ਨੂੰ ਵੱਡਾ ਸਬਕ ਸਿਖਾਉਣ ਲਈ ਕੀਤਾ ਹੈ। ਉਹਨਾਂ ਨੂੰ ਆਪਣੇ ਬਾਪੂ ਦਾ ਪਿਆਰ ਅਤੇ ਜੀਤ ਦੀ ਵਫਾਦਾਰੀ ਦਾ ਅਹਿਸਾਸ ਹੋਇਆ। ਉਹ ਆਪਣੇ ਬਾਪੂ ਦੇ ਕੋਲ ਨਹੀਂ ਆ ਸਕੇ, ਪਰ ਜੀਤ ਨੇ ਉਹਨਾਂ ਨੂੰ ਮਾਫ ਕਰ ਦਿੱਤਾ। ਜੀਤ ਨੇ ਅੱਗੇ ਕਿਹਾ, ਮੈਂ 100 ਕਿੱਲੇ ਜ਼ਮੀਨ ਦਾ ਮਾਲਕ ਇਕੱਲਾ ਨਹੀਂ ਬਣ ਸਕਦਾ। ਇਹ ਅਨਿਆਂ ਹੈ, ਗਲਤ ਹੈ, ਮੈਥੋਂ ਇਹ ਜਰਿਆ ਨਹੀਂ ਜਾਣਾ, ਜਦੋਂ ਕਿ ਮੇਰੇ ਬਾਪੂ ਦੇ ਅਸਲੀ ਪੁੱਤਰ, ਮੇਰੇ ਮਾਲਕ ਸਿਰਫ 15 ਕਿੱਲੇ ਜ਼ਮੀਨ ਦੇ ਰਹਿ ਗਏ ਹਨ। ਅੱਜ ਮੈਂ ਬਾਪੂ ਦੇ 115 ਕਿੱਲੇ ਜ਼ਮੀਨ ਨੂੰ ਚਾਰ ਬਰਾਬਰ ਹਿੱਸਿਆਂ ਦੇ ਵਿੱਚ ਵੰਡਣ ਦਾ ਫੈਸਲਾ ਕੀਤਾ ਹੈ। ਮੈਂ ਅੱਜ ਗੁਰਦੁਆਰਾ ਸਾਹਿਬ ਦੇ ਵਿੱਚ ਸਾਰੇ ਪਿੰਡ ਦੇ ਸਾਹਮਣੇ ਬਾਪੂ ਦੇ ਪੁੱਤਰਾਂ ਨੂੰ ਉਹਨਾਂ ਦਾ ਹੱਕ ਵਾਪਸ ਕਰਦਾ ਹਾਂ। ਮੈਂ ਉਹਨਾਂ ਦਾ ਹੱਕ ਮਾਰ ਕੇ ਇੱਥੇ ਜਿਉਣਾ ਨਹੀਂ ਚਾਹੁੰਦਾ। ਹਾਲਾਂਕਿ 100 ਕਿੱਲਾ ਬਹੁਤ ਹੁੰਦਾ ਹੈ, ਲੇਕਿਨ ਮੈਨੂੰ ਇਹਨਾਂ ਦੀ ਕੋਈ ਖਾਸ ਲੋੜ ਨਹੀਂ ਹੈ। ਮੈਂ ਆਪਣਾ ਗੁਜ਼ਾਰਾ ਚੌਥੇ ਹਿੱਸੇ ਦੇ ਵਿੱਚ ਆਰਾਮ ਨਾਲ ਕਰ ਸਕਦਾ ਹਾਂ। ਇਹ ਮੇਰੇ ਲਈ ਬਹੁਤ ਹੈ, ਖਾਸ ਕਰਕੇ ਇੱਕ ਨੌਕਰ ਦੇ ਪੁੱਤਰ ਲਈ। ਮੈਂ ਸਾਰੀ ਉਮਰ ਦੇ ਵਿੱਚ ਕੀਤਾ ਹੀ ਕੀ ਹੈ? ਸੇਵਾ ਹੀ ਕੀਤੀ ਹੈ। ਸੇਵਾ ਦਾ ਇੰਨਾ ਵੱਡਾ ਫਲ ਨਹੀਂ ਹੋ ਸਕਦਾ। ਮੈਂ ਕਿਸੇ ਦਾ ਹੱਕ ਨਹੀਂ ਮਾਰ ਸਕਦਾ। ਮੈਂ ਆਪਣੇ 100 ਕਿੱਲੇ ਜ਼ਮੀਨ ਦੇ ਕਾਗਜ਼ਾਂ ਨੂੰ ਚਾਰ ਹਿੱਸਿਆਂ ਦੇ ਵਿੱਚ ਵੰਡ ਦਿੱਤਾ ਹੈ। ਸਾਰਿਆਂ ਦੇ ਸਾਹਮਣੇ ਉਸਨੇ ਕਾਗਜ਼ ਹਵਾ ਦੇ ਵਿੱਚ ਉਡਾ ਦਿੱਤੇ। ਸਾਰੇ ਲੋਕ ਹੈਰਾਨ ਰਹਿ ਗਏ। ਪਿੰਡ ਵਾਲਿਆਂ ਦੇ ਅੱਖਾਂ ਵਿੱਚ ਹੰਝੂ ਆ ਗਏ। ਕਈ ਲੋਕ ਉੱਠ ਕੇ ਜੀਤ ਦੇ ਸਾਹਮਣੇ ਸਿਰ ਝੁਕਾਉਣ ਲੱਗੇ। ਜੀਤ ਨੇ ਅੱਗੇ ਕਿਹਾ, ਮੈਂ ਆਪਣੇ ਬਾਪੂ ਦੀ ਇੱਜ਼ਤ ਨੂੰ ਜ਼ਮੀਨ ਤੋਂ ਉੱਚਾ ਰੱਖਦਾ ਹਾਂ। ਉਹ ਮੇਰੇ ਪਿਤਾ ਸਨ ਅਤੇ ਮੈਂ ਉਹਨਾਂ ਦਾ ਪੁੱਤਰ ਹਾਂ। ਮੈਂ ਸਿਰਫ ਆਪਣੀ ਜ਼ਮੀਨ ਕਰਕੇ ਉਹਨਾਂ ਤੇ ਕੋਈ ਲਾਂਛਨ ਨਹੀਂ ਆਣ ਦੇਵਾਂਗਾ। ਕਈ ਲੋਕ ਅਜੇ ਉਹਨਾਂ ਨੂੰ ਪਾਗਲ ਕਹਿ ਰਹੇ ਹਨ ਵੀ ਉਹਨਾਂ ਨੇ ਆਹ ਸਭ ਕੁਝ ਕੀਤਾ। ਮੈਂ ਅਜਿਹਾ ਨਹੀਂ ਜਰ ਸਕਦਾ। ਮੈਂ ਆਪਣੇ ਬਾਪੂ ਨੂੰ ਕਿਸੇ ਵੀ ਹਾਲਤ ਦੇ ਵਿੱਚ ਪਾਗਲ ਨਹੀਂ ਅਖਵਾ ਸਕਦਾ। ਬਸ ਬਹੁਤ ਹੋ ਗਿਆ, ਮੈਥੋਂ ਜਰਿਆ ਨਹੀਂ ਜਾਂਦਾ। ਭੋਗ ਤੋਂ ਬਾਅਦ ਕਰਮਜੀਤ, ਮਨਦੀਪ, ਗੁਰਜੋਤ ਤਿੰਨੇ ਭਰਾ ਜੀਤ ਦੇ ਕੋਲ ਆਏ। ਉਹਨਾਂ ਦੀਆਂ ਅੱਖਾਂ ਦੇ ਵਿੱਚ ਪਛਤਾਵੇ ਦੇ ਹੰਝੂ ਸਨ। ਸਾਨੂੰ ਮਾਫ ਕਰ ਦੇ ਭਰਾ, ਅਸੀਂ ਤੈਨੂੰ ਹਮੇਸ਼ਾ ਗਲਤ ਸਮਝਿਆ, ਤੈਨੂੰ ਹਮੇਸ਼ਾ ਨੀਵਾਂ ਸਮਝਿਆ, ਨੌਕਰ ਸਮਝਿਆ। ਅਸੀਂ ਕਦੇ ਬਾਪੂ ਨੂੰ ਪਿਆਰ ਤੱਕ ਨਹੀਂ ਕੀਤਾ। ਸਾਨੂੰ ਸਿਰਫ ਉਹਨਾਂ ਦੀ ਜ਼ਮੀਨ ਚਾਹੀਦੀ ਸੀ, ਪਰ ਤੂੰ ਤਾਂ ਸਾਨੂੰ ਬਹੁਤ ਵੱਡਾ ਸਬਕ ਸਿਖਾ ਦਿੱਤਾ ਹੈ। ਕਰਮਜੀਤ ਨੇ ਰੋਂਦਿਆਂ ਕਿਹਾ, ਮੇਰਾ ਅਮਰੀਕਾ ਜਾਣ ਦੇ ਸੁਪਨੇ ਟੁੱਟ ਗਏ ਹਨ, ਪਰ ਬਾਪੂ ਦਾ ਪਿਆਰ ਟੁੱਟ ਗਿਆ ਸੀ। ਮੈਂ ਬਿਲਕੁਲ ਗਲਤ ਸੀ। ਮਨਦੀਪ ਨੇ ਕਿਹਾ, ਮੇਰਾ ਨਸ਼ਾ ਦੂਰ ਹੋ ਜਾਵੇਗਾ। ਮੈਂ ਪੂਰੀ ਕੋਸ਼ਿਸ਼ ਕਰਾਂਗਾ ਵੀ ਆਪਣੇ ਨਸ਼ੇ ਨੂੰ ਛੱਡ ਦੇਵਾਂ, ਪਰ ਬਾਪੂ ਦਾ ਪਿਆਰ ਖਤਮ ਹੋ ਗਿਆ ਹੈ। ਹੁਣ ਬਾਪੂ ਮੇਰੇ ਵਿਚਕਾਰ ਨਹੀਂ ਹੈ। ਮੈਂ ਕਰਜ਼ੇ ਵਿੱਚ ਫਸਿਆ ਹੋਇਆ ਸੀ ਅਤੇ ਮੈਂ ਸਿਰਫ ਜ਼ਮੀਨ ਦੇਖਦਾ ਸੀ, ਬਾਪੂ ਦਾ ਦੁੱਖ ਨਹੀਂ। ਗੁਰਜੀਤ ਨੇ ਕਿਹਾ, ਮੈਂ ਆਪਣੀ ਫਜ਼ੂਲ ਖਰਚੇ ਦੀ ਆਦਤ ਵਿੱਚ ਆਪਣੇ ਬਾਪੂ ਦਾ ਸਤਿਕਾਰ ਭੁੱਲ ਗਿਆ। ਸਾਨੂੰ ਮਾਫ ਕਰ ਦਿਓ, ਸਾਨੂੰ ਸੁਧਰਨ ਦਾ ਮੌਕਾ ਦਿਓ। ਇਸ ਤਰ੍ਹਾਂ ਤਿੰਨੇ ਆਪਸ ਦੇ ਵਿੱਚ ਗਲੇ ਲੱਗ ਕੇ ਰੋਣ ਲੱਗੇ। ਜੀਤ ਜੋ ਸਿਰਫ ਨੌਕਰ ਸੀ, ਜਿਸ ਦੇ ਕੋਲ 100 ਕਿੱਲੇ ਜ਼ਮੀਨ ਦੇ ਮਾਲਕ ਬਣਨ ਦਾ ਵੱਡਾ ਮੌਕਾ ਸੀ, ਲੇਕਿਨ ਉਸਨੇ ਛੱਡ ਦਿੱਤਾ। ਕਿਉਂ? ਕਿਉਂਕਿ ਆਪਣੇ ਬਾਪੂ ਨੂੰ ਪਿਆਰ ਕਰਦਾ ਸੀ। ਕੀ ਤੁਹਾਨੂੰ ਸੱਚਮੁੱਚ ਲੱਗਦਾ ਹੈ ਜੋ ਗੁਰਮੇਲ ਸਿੰਘ ਨੇ ਜੀਤ ਨੂੰ ਆਪਣੇ 100 ਕਿੱਲੇ ਜ਼ਮੀਨ ਦੇ ਕੇ ਕੀਤਾ, ਸਹੀ ਕੀਤਾ ਜਾਂ ਨਹੀਂ? ਕਿ ਜੋ ਜੀਤ ਨੇ ਆਪਣੇ ਭਰਾਵਾਂ ਨੂੰ ਬਰਾਬਰ ਹਿੱਸਾ ਦਿੱਤਾ, ਜਿੱਥੇ ਅੱਜਕੱਲ ਕਨਾਲ ਦੇ ਪਿੱਛੇ ਲੋਕ ਆਪਸ ਦੇ ਵਿੱਚ ਲੜਨ ਲੱਗ ਜਾਂਦੇ ਹਨ, ਭਰਾ ਭਰਾ ਦਾ ਵੈਰੀ ਬਣ ਜਾਂਦਾ ਹੈ, ਉੱਥੇ ਇੰਨਾ ਵੱਡਾ ਹਿੱਸਾ ਜ਼ਮੀਨ ਦਾ ਛੱਡਣਾ ਕੋਈ ਛੋਟੀ ਗੱਲ ਨਹੀਂ ਹੈ। ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ ਕਿ ਜੋ ਜੀਤ ਨੇ ਕੀਤਾ ਸਹੀ ਕੀਤਾ, ਜਾਂ ਇਹੋ ਜਿਹੇ ਮੁੰਡਿਆਂ ਨੂੰ ਉਹ 15 ਕਿੱਲੇ ਜ਼ਮੀਨ ਦੇ ਵੀ ਨਹੀਂ ਦੇਣੇ ਚਾਹੀਦੇ ਸੀ? ਤੁਹਾਨੂੰ ਕੀ ਲੱਗਦਾ ਹੈ ਜੋ ਜੀਤ ਨੇ ਕੀਤਾ ਸਹੀ ਕੀਤਾ ਜਾਂ ਨਹੀਂ, ਜਾਂ ਜੋ ਬਾਪੂ ਨੇ ਕੀਤਾ ਵੀ ਜੀਤ ਦੇ ਨਾਮ ਇੰਨਾ ਵੱਡਾ ਜ਼ਮੀਨ ਦਾ ਹਿੱਸਾ ਲਵਾ ਦਿੱਤਾ? ਤੁਸੀਂ ਕੀ ਸੋਚਦੇ ਹੋ ਇਸ ਬਾਰੇ ਕਿ ਸਾਰਿਆਂ ਨੇ ਸਹੀ ਕੀਤਾ ਜਾਂ ਤੁਹਾਡੇ ਵਿਚਾਰ ਇਸ ਬਾਰੇ ਕੁਝ ਹੋਰ ਹਨ? ਹਾਂਜੀ, ਦਿਓ ਜੀ ਇਜਾਜ਼ਤ। ਚੈਨਲ ਤੇ ਨਵੇਂ ਹੋ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ। ਸਾਨੂੰ ਤੁਹਾਡੇ ਕਮੈਂਟਾਂ ਦਾ ਇੰਤਜ਼ਾਰ ਰਹੇਗਾ, ਆਪਣੇ ਵਿਚਾਰ ਜ਼ਰੂਰ ਦੇਣਾ ਜੀ। ਹਾਂਜੀ ਸਾਧ ਸੰਗਤ, ਦਿਓ ਜੀ ਸਾਨੂੰ ਇਜਾਜ਼ਤ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।